ਉਨਾਸੀ ਅੱਸੀ ਦਿਨਾਂ ਤੇ ਜਾ ਕੇ ਸਾਰੀ ਪਰਾਲੀ ਵਾਲੀ ਕਣਕ ਬਿਲਕੁਲ ਪਰਾਲੀ ਨਹੀਂ ਦਿਖਣ ਦਿੰਦੀ, ਨਾ ਬਿਲਕੁਲ ਧਰਤੀ ਦਿਖਣ ਦਿੰਦੀ ਆ। ਅੱਜ ਸਾਰੀ ਵੀਡੀਓ ਦੇ ਵਿੱਚ ਆਪਾਂ ਇਹਦੇ ਬਾਰੇ ਗੱਲਬਾਤ ਕਰਾਂਗੇ ਤੇ ਤੁਹਾਨੂੰ ਇਹਦੇ ਦਰਸ਼ਨ ਦਿਖਾਵਾਂਗੇ ਅਲੱਗ-ਅਲੱਗ ਖੇਤਾਂ ਦੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਣਾ ਸੰਘਿਆਂ ਵਾਲਾ। ਵੀਡੀਓ ਦੇ ਵਿੱਚ ਦੇਖ ਰਹੇ ਤੁਸੀਂ ਕਣਕ ਆਪਣੀ mulvator_technique ਨਾਲ ਬੀਜੀ ਹੋਈ ਆ, ਜਿਹੜੀਆਂ ਕਿ ਆਪਾਂ ਨੇ ਪਹਿਲਾਂ ਵੀ ਵੀਡੀਓ ਟਾਈਮ ਟਾਈਮ ਦੇ ਉੱਪਰ ਪਾਈਆਂ ਨੇ। ਤੇ ਜਿਹੜਾ ਵੱਟਾਂ ਦੇ ਕੋਲੇ ਇੱਕ ਗੇੜਾ ਖੁਸ਼ਕ ਤੀ, ਨਹੀਂ ਉੱਗਿਆ ਤੀ, ਤੇ ਬਾਅਦ ਵਿੱਚ ਪਾਣੀ ਲੱਗਣ ਤੋਂ ਬਾਅਦ ਦਾਣੇ ਉੱਗੇ ਨੇ ਤੇ ਉੱਥੇ ਪਰਾਲੀ ਹਜੇ ਦਿਖ ਰਹੀ ਆ। ਪਹਿਲਾਂ ਆਪਾਂ ਇਹਦੇ ਦਰਸ਼ਨ ਕਰਵਾਵਾਂਗੇ। ਆਹ ਦੇਖੋ, ਸਾਰੀ ਪਰਾਲੀ ਤੁਹਾਨੂੰ ਦਿਖਦੀ ਨਜ਼ਰ ਆਊਗੀ। mulvator_technique ਨਾਲ ਆਪਣੀ ਕਣਕ ਬੀਜੀ ਹੋਈ ਆ, ਮਲਚਰ ਤੋਂ ਬਾਅਦ ਰੋਟਾਵੇਟਰ ਦੇ ਨਾਲ। ਤੇ ਹੁਣ ਆਪਾਂ ਖੇਤ ਦੇ ਵਿੱਚ ਵੱਲ ਨੂੰ ਚੱਲੀਏ ਤਾਂ ਤੁਹਾਨੂੰ ਕਿਤੇ ਵੀ ਪਰਾਲੀ ਵਾਲਾ ਮੈਨੂੰ ਤਾਂ ਲੱਗਦਾ ਨਹੀਂ ਵੀ ਕੋਈ ਨਾਮੋ ਨਿਸ਼ਾਨ ਦਿਖਾਈ ਦੇਵੇਗਾ। ਕਣਕ ਸਗੋਂ ਜਿਉਂ-ਜਿਉਂ ਖੇਤ ਦੇ ਵਿੱਚ ਨੂੰ ਜਾਂਦੇ ਹਾਂ ਤਾਂ ਤਕੜੀ ਤੇ ਫਸੀ ਹੋਈ ਨਜ਼ਰ ਆਉਂਦੀ ਆ। ਫੇਰ ਆਪਾਂ ਪਰਾਲੀ ਦਾ ਸਲਿਊਸ਼ਨ ਕਿਉਂ ਨਹੀਂ ਕਰ ਸਕਦੇ, ਜਦੋਂ ਆਪਣੇ ਖੇਤ ਦਾ ਬੈਨੀਫਿਟ ਆ ਤੇ ਫਸਲ ਆਪਣੀ ਪੂਰੀ ਤਕੜੀ ਤੇ ਮਜ਼ਬੂਤ ਹੁੰਦੀ ਹੋਵੇ। ਆਹ ਦੇਖੋ, ਜਿੱਥੇ ਰੋਟਾਵੇਟਰ ਦੇ ਦਾਣੇ ਨਹੀਂ ਗਿਰੇ ਹੈਗੇ, ਪਰਾਲੀ ਉਵੇਂ ਹੀ ਪਈ ਆ, ਪਰ ਕਣਕ ਨੂੰ ਕੋਈ ਇਹ ਨਹੀਂ ਹੈਗਾ ਵੀ ਤੁਸੀਂ ਕਹਿ ਸਕਦੇ ਹੋ ਵੀ ਕਣਕ ਨਹੀਂ ਹੋ ਸਕਦੀ। mulvator ਵਿਧੀ ਆ ਜਿਹੜੀ, ਇਹ ਕਾਮਯਾਬ ਹੀ ਇੰਨੀ ਜ਼ਿਆਦਾ ਆ ਪਰਾਲੀ ਦੇ ਵਿੱਚ, ਇਹਨੂੰ ਪਰਾਲੀ ਘਿਓ ਵਾਂਗੂ ਲੱਗਦੀ ਆ, ਇਹ ਗੱਲ ਸੱਚ ਆ। ਇਹਦਾ management ਕਿਵੇਂ ਕਰਨਾ, ਕਿਵੇਂ ਜਾਂ ਅਸੀਂ ਕਰ ਰਹੇ ਹਾਂ, ਉਹ ਤੁਹਾਨੂੰ ਦੱਸੀਏ। ਹੱਥ ਮਾਰੇ ਤੇ ਵੀ ਜਾਣੀ ਕਿ ਤੁਹਾਨੂੰ ਧਰਤੀ ਨਜ਼ਰ ਨਹੀਂ ਆਊਗੀ ਕਿਤੇ, ਜੇ ਦੇਖਿਆ ਜਾਵੇ ਬਹੁਤ ਜ਼ਿਆਦਾ ਫਸੀ ਪਈ ਆ ਕਣਕ। ਹੁਣ ਮੇਰੇ ਪੈਰ ਦੇਖੋ ਭਿੱਜ ਰਹੇ ਨੇ, ਤਰੇਲ ਪੈਣ ਲੱਗ ਗਈ। ਸ਼ਾਮ ਦਾ ਟਾਈਮ ਆ, ਸੂਰਜ ਛਿਪ ਰਿਹਾ, ਇਸ ਕਰਕੇ ਬਾਹਰ ਨਿਕਲਣਾ ਹੀ ਉਚਿਤ ਆ। ਤੇ ਆਪਾਂ ਵੱਟਾਂ ਦੇ ਉੱਪਰ ਦੀ ਤੁਹਾਡੇ ਦਰਸ਼ਨ ਕਰਵਾ ਦਿੰਦੇ ਹਾਂ। ਤੇ ਇਹ ਕਣਕ ਆਪਾਂ ਨੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਕੀ ਇਹਨੂੰ management ਕੀਤਾ ਤੇ ਜਾਂ ਕੀ ਕਿਸਾਨ ਵੀਰਾਂ ਨੂੰ ਕਰਨਾ ਚਾਹੀਦਾ, ਤੁਸੀਂ ਆਪਦਾ ਅੰਦਾਜ਼ਾ ਆਪ ਲਗਾ ਲਿਓ। ਆਪਾਂ ਹਰੇਕ ਸਾਲ ਕਿਵੇਂ ਕਰਦੇ ਆ management, ਇਹ ਤੁਹਾਨੂੰ ਦੱਸ ਦਿੰਦੇ ਆ। ਆਹ ਦੇਖੋ, ਪਰਾਲੀ ਨੂੰ ਅੱਗ ਲਗਾ ਕੇ ਕਣਕ ਬੀਜੀ ਹੋਈ ਹੈ ਇੱਧਰ ਆਪਣੇ ਗੁਆਂਢੀ ਦੀ। ਇਹ ਵੀ ਕਣਕ ਉਸੇ ਤਰ੍ਹਾਂ ਦੀ ਖੜੀ ਆ, ਕੋਈ ਇਹਦੇ ਵਿੱਚ ਫਰਕ ਨਹੀਂ। ਜਾਣੀ ਕਿ ਆਹ ਦੇਖੋ, ਧਰਤੀ ਵਿੱਚ ਇਹਦੇ ਵੀ ਕਿਤੇ ਕਿਤੇ ਦਿਖਦੀ ਆ ਜਿੱਥੇ ਕਣਕ ਨਹੀਂ ਉੱਗੀ ਹੁੰਦੀ। ਇਹ ਉੱਪਰਲੇ ਫੂਸ ਨੂੰ ਅੱਗ ਲਗਾ ਕੇ ਖੜੇ ਕਰਚਿਆਂ ਦੇ ਵਿੱਚ ਬੀਜੀ ਹੋਈ ਆ ਤੇ ਆਪਣੀ ਸਾਰੀ ਦੀ ਸਾਰੀ ਪਰਾਲੀ ਮਿਕਸ ਕਰਕੇ ਬੀਜੀ ਹੋਈ ਆ। ਪੂਸਾ ਚੁਤਾਲੀ ਝੋਨਾ ਹੁੰਦਾ ਤੇ ਆਹ ਖੇਤ ਆ ਜਿਹੜਾ ਇਹ ਸੁਪਰੀਮ ਇੱਕ ਸੌ ਦਸ ਦਾ ਸੀ, ਜਿਹੜਾ ਕਿ ਸਾਰਾ ਬੁਰੀ ਤਰ੍ਹਾਂ ਡਿੱਗ ਚੁੱਕਿਆ ਸੀ ਤੇ ਬਹੁਤ ਤਕੜਾ ਝੋਨਾ ਸੀ। ਇੱਥੇ ਵੀ ਕਣਕ ਪੂਰੀ ਟੌਪ ਦੀ ਹੋਈ ਆ। ਤੇ ਵੱਟਾਂ ਕੋਲੇ ਆ ਇੱਕ ਗੇੜਾ ਜਿਹੜਾ ਨਹੀਂ ਹੋਇਆ ਸੀ, ਇਹ ਪਾਣੀ ਲੱਗਣ ਤੋਂ ਬਾਅਦ ਹੋਇਆ, ਕੁਛ ਕੁਛ ਨਹੀਂ ਵੀ ਹੋਇਆ। ਇਹ ਇੱਕ ਗੇੜੇ 'ਚ ਕੰਪਲੇਂਟ ਜੀ ਆ। ਬਾਕੀ ਸਾਰੇ ਖੇਤ ਦੇ ਵਿਚਾਲੇ ਤਾਂ ਮੋਇਸਚਰ ਵਗੈਰਾ ਗਿੱਲ ਵਗੈਰਾ ਪੂਰੀ ਦੀ। ਇਹ ਆਪਣੀ ਜੀ ਡੀ ਬੀ ਡਬਲਯੂ ਤਿੰਨ ਸੌ ਸਤਾਈ ਵੈਰਾਈਟੀ ਆ ਤੇ ਜਿਹੜਾ ਥੱਲੇ ਵਾਲਾ ਖੇਤ ਆ ਆਪਣਾ, ਇਹ ਡੀ ਬੀ ਡਬਲਯੂ ਤਿੰਨ ਸੌ ਬਹੱਤਰ ਦਾ।
ਕਣਕਾਂ ਦੋਵੇਂ ਫਸੀਆਂ ਪਈਆਂ ਨੇ ਆਪਸ ਵਿੱਚ, ਕੋਈ ਇਹਦੇ 'ਚੋਂ ਇੱਕ ਦੂਜੇ ਨੂੰ ਉਲਾਂਭਾ ਨਹੀਂ ਦੇ ਸਕਦੀ ਵਰਾਇਟੀ ਵੀ ਮੇਰੇ 'ਚ ਪਰਾਲੀ ਵੱਧ ਆ, ਵੀ ਮੈਨੂੰ ਪਰਾਲੀ ਪਸੰਦ ਨਹੀਂ ਜਾਂ ਉਹਨੂੰ ਪਰਾਲੀ ਪਸੰਦ ਆ, ਕੋਈ ਵੀ ਉਹ ਨਹੀਂ ਕਰ ਸਕਦੀ। ਆਹ ਆਪਣੇ ਦਾਣੇ ਨੇ ਜਿਹੜੇ ਪੱਟ ਕੇ ਲਗਾਏ ਹੋਏ ਨੇ, ਉਰੇ ਰੋਟਾਵੇਟਰ ਇੱਥੋਂ ਧਰਿਆ ਦੀ ਆਪਾਂ ਨੇ, ਅਤੇ ਬਾਕੀ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਆਹ ਇੱਥੇ ਕਿਸੇ ਕਾਰਨ ਦਾਣੇ ਨਹੀਂ ਹੋਣੇ ਹੋਣੇ। ਬਾਕੀ ਆਹ ਦੇਖ ਲਓ, ਇਹ ਤਿੰਨ ਸੌ ਬਹੱਤਰ ਆ ਜੀ। ਆਪਾਂ ਹੁਣ ਮੁੱਦੇ ਦੀ ਗੱਲ ਕਰੀਏ, ਆਪਾਂ ਨੇ ਬਿਜਾਈ ਕਰੀ ਆ ਜੀ ਦਸ ਨਵੰਬਰ ਦੋ ਹਜ਼ਾਰ ਚੌਵੀ ਨੂੰ, ਅਤੇ ਪਹਿਲਾਂ ਮਲਚਰ ਮਾਰਿਆ ਸਿੰਪਲ ਕੰਬਾਈਨ ਦੀ ਕਟਿੰਗ ਤੋਂ ਬਾਅਦ, ਸਿੰਪਲ ਝੋਨੇ ਦੀ ਕਟਿੰਗ ਕਰਵਾਈ ਆ ਵਿਦਆਊਟ ਐਸ ਐਮ ਐਸ। ਉਸ ਤੋਂ ਬਾਅਦ ਮਲਚਰ ਮਾਰਿਆ ਅਤੇ ਮਲਚਰ ਮਾਰਨ ਤੋਂ ਬਾਅਦ ਰੋਟਾਵੇਟਰ ਦੇ ਨਾਲ ਬਿਜਾਈ ਕੀਤੀ ਆ। ਇਸ ਵਾਰ ਰੋਟਾਵੇਟਰ ਇਹ ਜਿਹੜਾ ਹੈਗਾ ਦੋ ਵਾਰ ਮਾਰਿਆ ਹੋਇਆ, ਕਿਉਂਕਿ ਇਸ ਵਾਰ ਗਿੱਲ ਸਾਡੇ ਬਹੁਤ ਘੱਟ ਤੀ, ਝੋਨੇ ਲੇਟ ਕੱਟੇ ਗਏ, ਇਸ ਕਰਕੇ ਜਿਹੜਾ ਉਹ ਤੀ ਆਪਣਾ ਗਿੱਲਾਂ ਵਗੈਰਾ ਤੀ ਉੱਡ ਗਈਆਂ ਤੀਆਂ, ਪੂਰੀਆਂ ਮੇਚ ਦੀਆਂ ਗਿੱਲਾਂ ਦੀਆਂ, ਇਸ ਕਰਕੇ ਰੋਟਾਵੇਟਰ ਦੋ ਮਾਰਨਾ ਪਿਆ। ਪਰ ਪਿਛਲੇ ਸਾਲਾਂ ਤੋਂ, ਪਿਛਲੇ ਸੱਤ ਸਾਲਾਂ ਤੋਂ ਅਸੀਂ ਦੋ ਹਜ਼ਾਰ ਅਠਾਰਾਂ ਤੋਂ ਕੰਮ ਚੱਲ ਰਿਹਾ ਹੈ ਸਾਰੇ ਖੇਤ ਦਾ, ਪਹਿਲਾਂ ਟਰਾਇਲ ਵਗੈਰਾ ਲਾਏ ਤੀ ਅਤੇ ਉਸ ਤੋਂ ਅਸੀਂ ਪਹਿਲਾਂ ਮਲਚਰ ਮਾਰਨ ਤੋਂ ਬਾਅਦ ਡਾਇਰੈਕਟ ਰੋਟਾਵੇਟਰ ਨਾਲ ਬਿਜਾਈ ਕਰਦੇ ਰਹੇ ਹਾਂ, ਅਤੇ ਇਸ ਵਾਰ ਅਸੀਂ ਨੇ ਦੋ ਵਾਰ ਰੋਟਾਵੇਟਰ ਮਾਰਿਆ। ਪਹਿਲਾਂ ਮਲਚਰ ਮਾਰਿਆ, ਉਸ ਨੂੰ ਦੱਸਤਾ ਸਿੰਪਲ ਕੰਬਾਈਨ ਦੀ ਕਟਿੰਗ ਤੋਂ ਬਾਅਦ, ਉਸ ਤੋਂ ਬਾਅਦ ਇੱਕ ਵਾਰ ਖਾਲੀ ਰੋਟਾਵੇਟਰ ਮਾਰਿਆ ਅਤੇ ਉਸ ਤੋਂ ਬਾਅਦ ਦੂਸਰੀ ਵਾਰ ਨੂੰ ਦਾਣੇ ਪਾ ਕੇ ਰੋਟਾਵੇਟਰ ਮਾਰਿਆ। ਅਤੇ ਰੋਟਾਵੇਟਰ ਦੇ ਵਿੱਚ ਬੀਜ ਪਾਇਆ ਜੀ ਪੰਤਾਲੀ ਤੋਂ ਅਠਤਾਲੀ ਕਿੱਲੋ, ਪੰਤਾਲੀ ਤੋਂ ਅਠਤਾਲੀ ਕਿੱਲੋ ਬੀਜ ਹੀ ਪਿਆ ਸਾਰੇ ਖੇਤ ਦੇ ਵਿੱਚ, ਇਸ ਤੋਂ ਵੱਧ ਕਿਤੇ ਵੀ ਨਹੀਂ ਪਿਆ ਹੈਗਾ। ਜੇ ਤੁਸੀਂ ਖੇਤ ਦੇਖ ਸਕਦੇ ਹੋ, ਮੇਰੇ ਪੈਰ ਬਿਲਕੁਲ ਭਿੱਜ ਚੁੱਕੇ ਨੇ। ਚਲੋ ਹੁਣ ਤੁਹਾਨੂੰ ਦਰਸ਼ਨ ਕਰਾ ਦਈਏ ਚੰਗੀ ਤਰ੍ਹਾਂ। ਅਤੇ ਡੀ ਏ ਪੀ ਪਾਇਆ ਜੀ ਪਝੱਤਰ ਤੋਂ ਅੱਸੀ ਕਿੱਲੋ। ਅਸੀਂ ਹਰੇਕ ਸਾਲ ਡੀ ਏ ਪੀ ਪਝੱਤਰ ਤੋਂ ਅੱਸੀ ਕਿੱਲੋ ਹੀ ਪਾਉਂਦੇ ਹਾਂ। ਪਹਿਲਾਂ ਜਦੋਂ ਡਰਿੱਲਾਂ ਨਾਲ ਕਣਕ ਬੀਜਦੇ ਹੁੰਦੇ ਸੀ ਬਾਪੂ ਜੀ ਉਹਨੀ ਜਾਂ ਡੈਡੀ ਉਹਨੀ, ਤਾਂ ਉਹ ਵੀ ਪਝੱਤਰ ਤੋਂ ਅੱਸੀ ਕਿੱਲੋ ਹੀ ਪਰ ਏਕੜ ਦੇ ਹਿਸਾਬ ਨਾਲ ਡੀ ਏ ਪੀ ਪਾਉਂਦੇ ਸੀ। ਅਤੇ ਨਾਲ ਸਲਫਰ ਪਾਈ ਆ ਜੀ ਬੈਂਟੋਨੈਂਟ, ਉਹ ਪਾਈ ਆ ਪੰਦਰਾਂ ਅਠਾਰਾਂ ਕਿੱਲੋ ਪਰ ਏਕੜ ਦੇ ਹਿਸਾਬ ਨਾਲ ਡੀ ਏ ਪੀ ਦੇ ਵਿੱਚ ਮਿਕਸ ਕਰਕੇ ਆਪਾਂ ਨੇ ਰੋਟਾਵੇਟਰ ਦੇ ਮਸ਼ੀਨ ਦੇ ਵਿੱਚ, ਡਰਿੱਲ ਦੇ ਵਿੱਚ ਨਾਲ ਹੀ ਪਾ ਦਿੱਤੀ ਸੀ। ਅਤੇ ਬੀਜ ਪੰਤਾਲੀ ਤੋਂ ਅਠਤਾਲੀ ਕਿੱਲੋ। ਉਸ ਤੋਂ ਬਾਅਦ ਵੱਟਾਂ ਵਗੈਰਾ ਪਾ ਕੇ ਕਣਕ ਨੂੰ ਪਾਣੀ ਲਗਾਇਆ, ਤੀਹ ਦਿਨਾਂ ਦੇ ਉੱਤੇ ਸਟਾਰਟ ਕੀਤਾ ਪੂਰਾ, ਜਾਂ ਤੀਹ ਦਿਨਾਂ ਦੇ ਉੱਤੇ ਲਗਾਇਆ, ਇੱਕ ਦੋ ਦਿਨ ਉੱਤੇ ਥੱਲੇ ਹੋ ਸਕਦੇ ਨੇ। ਮੰਨ ਲਓ ਅਸੀਂ ਅਠਾਈ ਦਿਨਾਂ ਦੇ ਉੱਤੇ ਪਾਣੀ ਕਦੇ ਵੀ ਸਟਾਰਟ ਨਹੀਂ ਕਰਦੇ, ਉਨੱਤੀ ਦਿਨਾਂ 'ਤੇ ਹੋ ਸਕਦਾ ਜਾਂ ਤੀਹ ਦਿਨਾਂ 'ਤੇ, ਜਾਂ ਤੁਸੀਂ ਇਹ ਕਹਿ ਲਓ ਵੀ ਪੈਂਤੀ ਦਿਨਾਂ 'ਤੇ ਵੀ ਉੱਤੇ ਕਣਕ ਨੂੰ ਪਾਣੀ ਲਗਾਉਣੇ ਆ। ਅਸੀਂ ਕਦੇ ਪਾਣੀ ਦੀ ਜਲਦਬਾਜ਼ੀ ਨਹੀਂ ਕੀਤੀ। ਅਤੇ ਉਸ ਤੋਂ ਬਾਅਦ ਪੈਂਤੀ ਦਿਨਾਂ ਦੀ ਕਣਕ ਨੂੰ ਪਾਣੀ ਕੰਪਲੀਟ ਹੋ ਗਿਆ ਤੇ ਚਾਲੀ ਦਿਨਾਂ ਦੇ ਉੱਤੇ ਜਾ ਕੇ ਇਹਨੂੰ ਫਸਟ ਯੂਰੀਆ ਲਗਾਇਆ ਗਿਆ ਖਾਲੀ, ਤੇ ਉਸ ਤੋਂ ਬਾਅਦ ਪੰਜਾਹ ਦਿਨਾਂ ਦੇ ਉੱਤੇ, ਪੰਤਾਲੀ ਪੰਜਾਹ ਦਿਨਾਂ ਦੇ ਉੱਤੇ ਜਾ ਕੇ ਫਿਰ ਇਹਨੂੰ ਖਾਲੀ ਯੂਰੀਆ ਲਗਾਇਆ ਗਿਆ, ਕਿਉਂਕਿ ਇਸ ਵਾਰ ਗੁੱਲੀ ਡੰਡਾ ਬਹੁਤ ਘੱਟ ਦੀ। ਤੇ ਤੀਸਰੇ ਯੂਰੀਏ ਨਾਲ ਜਿਹੜਾ ਦਸੰਬਰ ਦੇ ਵਿੱਚ ਮੀਂਹ ਪੈ ਗਿਆ ਸੀ ਸਤਾਈ ਦਸੰਬਰ ਨੂੰ ਦੋ ਹਜ਼ਾਰ ਚੌਵੀ ਨੂੰ, ਤੇ ਉਹ ਮੀਂਹ ਨੇ ਗਿੱਲ ਬਹੁਤ ਜ਼ਿਆਦਾ ਕਰਤੀ ਸੀ ਤੇ ਗੁੱਲੀ ਡੰਡਾ ਕਾਫੀ ਮਾੜਾ ਮਾੜਾ ਜਿਹਾ ਸਾਨੂੰ ਦਿਖਣ ਲੱਗ ਗਿਆ ਸੀ। ਕੁਛ ਪਾਣੀ ਤੋਂ ਬਾਅਦ ਉੱਗਿਆ, ਕੁਛ ਪਾਣੀ ਤੋਂ ਪਹਿਲਾਂ ਹੈਗਾ ਸੀ। ਤੇ ਤੀਸਰੇ ਯੂਰੀਏ ਨਾਲ ਆਪਾਂ ਨੇ ਸਨਕੋਰ ਪਾਈ ਆ ਜੀ, ਸਰ੍ਹੋਂ ਦੇ ਤੇਲ ਨਾਲ ਮਿਕਸ ਕਰਕੇ ਯੂਰੀਆ ਵਿੱਚ ਪਾ ਕੇ, ਤੇ ਇੱਕ ਬੈਗ ਨੂੰ ਤਿੰਨ ਸੌ ਐਮ ਐਲ ਅਸੀਂ ਸਰ੍ਹੋਂ ਦਾ ਤੇਲ ਲਾ ਕੇ ਢਾਈ ਸੌ ਗ੍ਰਾਮ ਉਹਦੇ ਵਿੱਚ ਸਨਕੋਰ ਪਾ ਕੇ ਮਿਕਸ ਕਰਕੇ ਉਹਦਾ ਛਿੱਟਾ ਦਿੱਤਾ ਦੋ ਜਨਵਰੀ ਨੂੰ, ਤਿੰਨ ਜਨਵਰੀ ਨੂੰ। ਤੇ ਉਸ ਤੋਂ ਬਾਅਦ ਚੌਥਾ ਯੂਰੀਆ ਜਿਹੜਾ ਉਹ ਤੇਰ੍ਹਾਂ ਜਨਵਰੀ ਨੂੰ, ਤੇਰ੍ਹਾਂ ਜਨਵਰੀ ਦੇ ਆਸ-ਪਾਸ, ਪੰਦਰਾਂ ਜਨਵਰੀ ਦੇ ਆਸ-ਪਾਸ ਲਗਾ ਕੇ ਖਤਮ ਕਰ ਦਿੱਤਾ। ਤੇ ਇਹਦੇ ਵਿੱਚ ਹੁਣ ਕੋਈ ਗੁੱਲੀ ਡੰਡਾ ਨਹੀਂ, ਕੁਛ ਨਹੀਂ। ਤੇ ਆਪਾਂ ਹੁਣ ਕੱਲ੍ਹ ਪਰਸੋਂ, ਅੱਜ ਇਹ ਕਣਕ ਉਨਾਸੀ ਕੁ ਦਿਨਾਂ ਦੀ ਹੋ ਗਈ ਆ, ਅਠਾਈ ਜਨਵਰੀ ਦੋ ਹਜ਼ਾਰ ਪੱਚੀ ਅੱਜ, ਤੇ ਪੱਚੀ ਕੁ ਜਨਵਰੀ ਦੇ ਆਸ-ਪਾਸ ਇਹਦੇ ਉੱਤੇ ਜੋਸ਼ੀਲੇ ਪਾਣੀ ਦੀ ਸਪਰੇਅ ਕੀਤੀ ਆ ਇੱਕੋ, ਹੋਰ ਕੁਝ ਨਹੀਂ ਕਰਿਆ। ਹੁਣ ਇਹਨੂੰ ਦੂਸਰਾ ਪਾਣੀ ਲਗਾਵਾਂਗੇ। ਤੇ ਅੱਜ ਉਨਾਸੀ ਦਿਨਾਂ ਦੀ ਹੋ ਗਈ ਆ। ਇਹ ਸਾਰੀ ਵਾਰਤਾਲਾਪ ਆ ਇਸ ਕਣਕ ਦੀ, ਤੁਸੀਂ ਦੇਖ ਸਕਦੇ ਹੋ। ਕਿਸੇ ਪਾਸਿਓਂ ਵੀ ਮੈਨੂੰ ਕੋਈ ਕਿਸਾਨ ਵੀਰ ਇਹ ਦਿਖਾ ਦੇਵੇ ਵੀ ਇਹ ਕਣਕ ਆ ਜਿਹੜੀ ਬਹੁਤ ਜ਼ਿਆਦਾ ਕਮਜ਼ੋਰ ਆ ਜਾਂ ਪਰਾਲੀ ਕਰਕੇ ਕਣਕ ਆ ਜਿਹੜੀ ਖਰਾਬ ਹੋ ਜਾਂਦੀ ਆ। ਬਸ ਇੰਨੀ ਕੁ ਜਾਣਕਾਰੀ ਤੀ ਜੀ। ਪਰਾਲੀ ਦਾ ਵਹਿਮ ਨਾ ਪਾਲਿਆ ਕਰੋ ਕਿਸਾਨ ਵੀਰੋ, ਆਪਣਾ ਬਹੁਤ ਜ਼ਿਆਦਾ ਫਾਇਦਾ ਕਰਦੀ ਆ ਇਹ। ਦੋ ਤਿੰਨ ਸਾਲਾਂ ਤੋਂ ਬਾਅਦ ਕਾਫੀ ਖਰਚੇ ਘੱਟ ਜਾਂਦੇ ਨੇ। ਹੋਰ ਕੋਈ ਸਵਾਲ ਜਵਾਬ ਲਈ WhatsApp group join ਕਰੋ, ਡਾਕਟਰ ਖੇਤੀ ਦੇ ਨਾਂ ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ, ਕਮੈਂਟ ਦੇ ਵਿੱਚ ਵੀ ਪੁੱਛ ਸਕਦੇ ਹੋ ਜੋ ਕੁਝ ਪੁੱਛਣਾ। ਧੰਨਵਾਦ ਜੀ, ਵੀਡੀਓ ਲੰਬੀ ਹੋ ਰਹੀ ਆ।